ਅੰਮ੍ਰਿਤਸਰ ਪੁਲਿਸ ਵੱਲੋਂ ਚਾਚਾ ਭਤੀਜੀ ਗਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ, ਜੋ ਕਿ ਵਿਦੇਸ਼ਾਂ ਤੋਂ ਵੱਡੇ ਪੱਧਰ ਦੇ ਉੱਤੇ ਹੈਰੋਇਨ ਅਤੇ ਹੋਰ ਵੀ ਚੀਜ਼ਾਂ ਲਿਆ ਕੇ ਪੰਜਾਬ ਦੇ ਵਿੱਚ ਵੇਚਣ ਦਾ ਕੰਮ ਕਰਦੇ ਸਨ। ਤਾਂ ਇਸ ਦੇ ਵਿੱਚ ਇੱਕ ਵੱਡੀ ਰਿਕਵਰੀ ਜਿਹੜੀ ਅੰਮ੍ਰਿਤਸਰ ਪੁਲਿਸ ਵੱਲੋਂ ਕੀਤੀ ਗਈ ਹੈ, ਤਾਂ ਪੁਲਿਸ ਦੇ ਉਹ ਟੀਮ ਤੁਹਾਡੇ ਸਾਹਮਣੇ ਹੈ ਤੇ ਇਸ ਦੇ ਨਾਲ ਨਾਲ ਅੰਮ੍ਰਿਤਸਰ ਪੁਲਿਸ ਦੇ ਕਮਿਸ਼ਨਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਕਿ ਜਿਹੜੇ ਕਿ ਗੱਲਬਾਤ ਕਰਦੇ ਆ ਉਹਨਾਂ ਨਾਲ ਕਿ ਆਖਿਰਕਾਰ ਕੀ ਹੈ ਸਾਰਾ ਮਸਲਾ। ਸਰ, ਕਾਫੀ ਵੱਡੀ ਕਾਮਯਾਬੀ ਔਰ ਚਾਚੇ ਭਤੀਜੀ ਦਾ ਜੋ ਗਰੋਹ ਸੀ, ਕੀ ਹੈ ਜੀ ਮਾਮਲਾ?
ਦੇਖੋ, ਅਸੀਂ ਜਿਹੜਾ ਸਾਡਾ ਨਸ਼ਾ ਵਿਰੋਧੀ ਮੁਹਿੰਮ ਹੈ ਮਾਨਯੋਗ ਸੀਐਮ ਸਾਹਿਬ ਦੇ ਡਾਇਰੈਕਸ਼ਨ 'ਚ, ਉੱਤੇ ਮੈਂ ਇਹਨੂੰ ਸਮਝਦਾ ਕਿ ਬੜਾ ਸਕਸੈਸਫੁਲ ਆਪਰੇਸ਼ਨ ਹੋਇਆ। 8 ਕਿਲੋ ਤੋਂ ਉੱਪਰ ਹੀਰੋਇਨ, 6 ਕਿਲੋ ਓਪੀਐਮ, 4 ਪਿਸਟਲਸ ਔਰ 17 ਕਾਰਟ੍ਰਿਜਸ ਔਰ 13 ਕਿਲੋ ਦੇ ਜਿਹੜਾ ਸਮੱਗਰੀ ਹੈ weight ਦੀ, ਕੈਮੀਕਲ ਮਿਲੇ ਆ, ਜਿਹੜੇ ਕਿ ਡਰੱਗ ਐਨਹਾਂਸਰ ਹੈ, ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਜਿਹਨਾਂ ਮਾਤਰਾ ਵਧਾ ਦਿੰਦੇ ਆ ਡਰੱਗਸ ਦੀ। ਸੋ ਇਹ ਅਦਿੱਤਿਆ ਹੈ, ਸ਼ੰਭੂ ਹੈ ਔਰ ਸਨੀ ਹੈ ਔਰ ਉਹ ਸਨੀ ਦੀ ਬੇਟੀ ਹੈ ਮੁਸਕਾਨ। ਤਿੰਨ ਮੁਲਜ਼ਮ ਫੜੇ ਗਏ ਹੈ ਔਰ ਸਨੀ ਜਿਹੜਾ ਉਹ ਗ੍ਰਿਫਤਾਰ ਹੋਣਾ ਬਾਕੀ ਹੈ। ਉਹਦੇ ਖਿਲਾਫ ਕਾਫੀ ਮੁਕੱਦਮੇ ਪਹਿਲਾਂ ਸੰਗੀਨ ਜੁਰਮਾਂ ਦੇ ਤੇ ਐਨਡੀਪੀਐਸ ਦੇ ਦਰਜ ਹੈ। ਅਦਿੱਤਿਆ ਦੇ ਖਿਲਾਫ ਵੀ ਮੁਕੱਦਮੇ ਹੈ, ਸੇਮ ਸਿਮਿਲਰਲੀ ਸ਼ੰਭੂ ਦੇ ਖਿਲਾਫ ਵੀ ਕਾਫੀ ਮੁਕੱਦਮੇ ਦਰਜ ਨੇ। ਔਰ ਬੇਟੀ ਦਾ ਜਿਹੜਾ ਉਹਨਾਂ ਦਾ ਰੋਲ ਇਸ ਕਰਕੇ ਆਇਆ because ਉਹ ਸਾਰੀ ਜਿਹੜੀ ਕੰਸਾਈਨਮੈਂਟ ਹੈ, ਉਹਨੂੰ ਇੱਧਰ ਉੱਧਰ ਕਰਨ ਦੇ ਵਿੱਚ ਉਹਦੀ ਰੋਲ ਸਾਹਮਣੇ ਆਇਆ।
ਤੇ ਸਰ, ਇਹ ਕਿਵੇਂ ਸਾਰਾ ਕਰਦੇ ਸੀ, ਮੈਪਿੰਗ ਤਿਆਰ ਕਰਦੇ ਸੀ ਕਿ ਇੱਕ ਸਮਾਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਕੇ ਜਾਇਆ ਜਾਵੇ?
ਦੇਖੋ, ਦੋ ਤਰ੍ਹਾਂ ਦੀਆਂ ਚੀਜ਼ਾਂ ਸੋਰਸ ਕਲੀਅਰ ਹੁੰਦੇ ਜਾ ਰਹੇ ਇਹਦੇ 'ਚ। ਇੱਕ ਤਾਂ ਹੈਗਾ ਕ੍ਰਾਸ ਬਾਰਡਰ, ਇੱਕ ਦੂਸਰਾ ਹੈਗਾ ਵਿਦਇਨ ਦੀ ਕੰਟਰੀ। ਜੇ ਆਪਾਂ ਓਪੀਐਮ ਲਈਏ, ਉਹ ਤਾਂ ਵਿਦਇਨ ਦੀ ਕੰਟਰੀ ਆਈ ਹੈ। ਪਿਸਟਲ ਕੁਝ ਵਿਦਇਨ ਕੰਟਰੀ ਵੀ ਹੈ, ਜਿਵੇਂ ਗਲੌਕ ਪਿਸਟਲ ਬੜਾ ਸਫਿਸਟੀਕੇਟਡ ਮਿਲਿਆ ਇਟਾਲੀਅਨ, ਉਹ ਕਲੀਅਰ ਲੱਗਦਾ ਕਿ ਕ੍ਰਾਸ ਬਾਰਡਰ ਇਹਦਾ ਕਨੈਕਸ਼ਨ ਹੈ।
ਜੀ, ਤੇ ਜਿਹੜਾ ਸਰ ਕੈਮੀਕਲ ਹੈ, ਉਹ ਕਿਸ ਵਾਸਤੇ ਯੂਜ਼ ਹੁੰਦਾ, ਉਹਦਾ ਕੀ ਰੋਲ ਹੁੰਦਾ?
ਕੈਮੀਕਲ ਦੀ ਅਜੇ ਅਸੀਂ ਲੈਬੋਰਟਰੀ ਤੋਂ ਚੈੱਕ ਕਰਾਉਣਾ ਜੀ, ਬਟ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹਨਾਂ ਨੇ ਸਟੋਰ ਇਸ ਕਰਕੇ ਕੀਤਾ ਸੀ ਕਿ ਜਿਸ ਤਰ੍ਹਾਂ ਕੁਆਂਟੀਟੀ ਵਧਾਉਣ ਵਾਸਤੇ ਹੀਰੋਇਨ ਦੀ।
ਤੇ ਸਰ, ਇਹ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਔਰ ਕੀ ਇਹਨਾਂ ਦਾ ਸੋਰਸ ਕੁਝ ਸਾਹਮਣੇ ਆਇਆ?
ਅਜੇ ਉਹ ਗੱਲਾਂ ਦੇ ਉੱਤੇ ਅਸੀਂ ਵਰਕ ਕਰ ਰਹੇ ਹਾਂ ਜੀ, because Sunny ਦੀ ਵੀ ਅਜੇ ਗ੍ਰਿਫਤਾਰੀ ਬਾਕੀ ਹੈ। ਮੇਨ ਸਾਡਾ ਫੋਕਸ ਹੈ ਉਹਦੀ ਗ੍ਰਿਫਤਾਰੀ ਤੇ। ਉਸ ਤੋਂ ਬਾਅਦ ਇਹ ਸਾਰੀ ਜਿਹੜੀ ਹੈ ਜਿਹੜੀ ਮਾਮਲਾ ਆਪਾਂ ਨੂੰ ਕਲੀਅਰਟੀ ਤੇ ਹੋਰ ਆਏਗੀ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਐਜੂਕੇਟਿਡ ਨਹੀਂ ਹੈ ਫੈਮਿਲੀ, ਮਤਲਬ ਜਿਸ ਤਰ੍ਹਾਂ ਉਹ, ਪਰ ਫਿਰ ਵੀ ਐਡਾ ਵੱਡਾ ਨੈਟਵਰਕ ਇੱਕ ਚਲਾਉਣਾ ਕਿੰਨਾ ਸਮਝਦੇ ਹੋ?
ਦੇਖੋ ਭਾਈ ਸਾਹਿਬ, ਕ੍ਰਿਮੀਨਲ ਦੇ ਸਾਈਕੀ ਦੇ ਵਿੱਚ ਕੋਈ ਮਤਲਬ ਪੈਮਾਨਾ ਨਹੀਂ ਹੁੰਦਾ ਇਸ ਚੀਜ਼ ਦਾ, ਔਰ ਜਦੋਂ ਬੰਦਾ ਕ੍ਰਾਈਮ ਦੀ ਦੁਨੀਆ 'ਚ ਚਲੇ ਜਾਂਦਾ ਹੈ, ਉਹ ਅੱਗੇ ਤੋਂ ਅੱਗੇ ਉਹਦੀ ਉਹੋ ਜਿਹੀ ਸਾਈਕੀ ਬਣਦੀ ਜਾਂਦੀ ਹੈ ਔਰ ਉਹ ਉਸ ਹਿਸਾਬ ਨਾਲ ਆਪਣੇ ਜਿਹੜੇ ਹੈ ਮੋਡਸ ਆਪਰੈਂਡੀ ਚੇਂਜ ਕਰਦਾ ਰਹਿੰਦਾ ਹੈ।
ਕਿੱਡੀ ਵੱਡੀ ਕਾਮਯਾਬੀ ਸਮਝਦੇ ਹੋ? ਕਿਉਂਕਿ ਇਸ ਦੇ ਵਿੱਚ ਖਾਸ ਕਰਕੇ ਲੜਕੀ ਜਿਹੜੀ ਹੈ, ਕਹਿੰਦੇ ਉੱਤੇ ਤਕਰੀਬਨ ਸ਼ੱਕ ਨਹੀਂ ਕੀਤਾ ਜਾਂਦਾ, ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਉਂਦੀਆਂ ਕਿ ਇਸ ਕੇਸ 'ਚ ਵੀ ਉਹੀ ਪਾਰਟ ਰਿਹਾ ਵਾ?
ਹਾਂਜੀ, ਬਿਲਕੁਲ। ਬੇਸਿਕਲੀ ਮੈਂ ਤਾਂ ਇਹ ਸਮਝਦਾ ਕਿ ਆਪਣੇ ਬੱਚਿਆਂ ਨੂੰ ਯੂਜ਼ ਕਰਨਾ, ਮਿਸਯੂਜ਼ ਕਰਨਾ, it's wrong thing. Basically ਕੰਮ ਹੀ ਗਲਤ ਹੈ। ਬਟ ਮੈਂ ਸਾਰੀ ਟੀਮ ਨੂੰ, ਜਿਸ 'ਚ ਹਰਪ੍ਰੀਤ ਮੰਡੇਰ ਜੀ ਸਾਡੇ ਡੀਸੀਪੀ ਸਾਹਿਬ ਨੇ, ਵਿਸ਼ਾਲਜੀਤ ਨੇ, ਜਸਪਾਲ ਹੋਣੀ ਨੇ, ਜਸਵੀਰ ਸਿੰਘ, ਬਲਵਿੰਦਰ ਸਿੰਘ ਔਰ ਸਾਰੇ ਜਿਹੜੇ ਇਹਨਾਂ ਦੀ ਟੀਮ ਹੈ, ਇਹ ਬਹੁਤ ਅੱਛਾ ਕੰਮ ਇਹਨਾਂ ਨੇ ਕੀਤਾ ਔਰ ਵਾਜਬ ਇਨਾਮ ਵਾਸਤੇ ਮੈਂ ਡੀਜੀ ਸਾਹਿਬ ਨੂੰ ਵੀ ਰਿਕਮੈਂਡ ਕਰਾਂਗਾ ਇਹਨਾਂ ਨੂੰ।
ਸਰ, ਇੱਕ ਛੋਟੇ ਜਿਹੇ ਟਾਊਨ ਦੇ ਵਿੱਚ ਸਵਾਲ ਹੈ ਕਿ ਐਡੇ ਵੱਡੇ ਲੈਵਲ ਦੇ ਉੱਤੇ ਸਮਾਨ ਆਣਾ, ਇਹ ਕਿੰਨਾ ਖਤਰਨਾਕ ਹੈ?
ਦੇਖੋ, ਗੱਲ ਇਹ ਹੈ ਕਿ ਜਿਹੜੇ ਕ੍ਰਿਮੀਨਲਸ ਨੇ, ਉਹਨਾਂ ਨੇ ਆਪਣੇ ਕੰਮ ਕਰਨੇ, ਪੁਲਿਸ ਉਹਨਾਂ ਤੋਂ ਜ਼ਿਆਦਾ ਸਤਰਕ ਹੈ ਔਰ ਤੁਹਾਡੇ ਸਾਹਮਣੇ ਰਿਜ਼ਲਟ ਹੈ ਸਾਰਾ।
26 ਪਰਚੇ ਨੇ ਇਸ ਬੰਦੇ ਦੇ ਉੱਤੇ ਸਰ?
ਹਾਂਜੀ, ਸਨੀ ਦੇ ਉੱਤੇ 26 ਪੁਰਾਣੇ ਪਰਚੇ ਨੇ। ਹੁਣੀ ਮਹੀਨਾ ਡੇਢ 2 ਮਹੀਨੇ ਪਹਿਲਾਂ ਹੀ ਸ਼ਾਇਦ ਆਇਆ ਹੈ ਬਾਹਰ, ਉਹ ਚੈੱਕ ਕਰ ਰਹੇ ਹਾਂ ਅਸੀਂ ਔਰ ਜਲਦੀ ਇਹਨੂੰ ਫੜ ਕੇ ਫਿਰ।
ਲਿੰਕ ਹੋਰ ਕਿਤੇ ਸਰ ਤਸਕਰਾਂ ਦੇ ਵਿੱਚ ਹੈਗੇ ਜੀ ਕੁਝ ਹੋਰ ਵੀ?
ਸਨੀ ਤੋਂ ਕਾਫੀ ਗੱਲਾਂ ਕਲੀਅਰ ਹੋਣੀਆਂ ਜੀ ਆਏ ਤੋਂ, ਕਿਉਂਕਿ ਉਹ ਕਿੰਗ ਪਿਨ ਉਹੀ ਹੈ।
ਜੀ, ਤੇ ਹੋਰ ਕੋਈ ਸਰ ਇਹਦੇ ਕੋਲ ਹੋਰ ਕੀ ਬਰਾਮਦਗੀ ਦੀ ਉਮੀਦ ਜਿਸ ਤਰ੍ਹਾਂ ਜਤਾਈ ਜਾ ਰਹੀ ਹੈ?
ਦੇਖੋ, ਇਹ ਸਨੀ ਦੇ ਆਉਣ ਤੇ ਹੋ ਸਕਦਾ ਕੁਝ ਹੋਰ ਬਰਾਮਦਗੀ ਵੀ ਹੋਵੇ ਜੀ।
ਪਰ ਮੇਨ ਕਿੰਗ ਪਿਨ ਲੜਕੀ ਹੈ ਸਰ ਇਹਦੇ ਵਿੱਚ ਜਿਹੜੀ?
ਲੜਕੀ ਦਾ ਤਾਂ ਰੋਲ ਇੰਨਾ ਕੀ ਹੈ ਕਿ ਟਰਾਂਸਫਰ ਆਫ ਕਨਸਾਈਨਮੈਂਟ ਉਹਦਾ ਉਨਾ ਹੀ।
ਕਿੱਥੇ ਲਗਾਉਂਦੇ ਸੀ ਟਰਾਂਸਫਰ ਆਫ ਕੰਸਾਈਨਮੈਂਟ?
ਜਿੱਦਾਂ ਇੱਥੇ ਇੱਕ ਘਰ ਦੇ ਇੱਕ ਹਿੱਸੇ ਚੋਂ ਦੂਜੇ ਘਰ 'ਚ ਰੱਖਤੀ ਜਾਂ ਦੂਜੇ ਕਮਰੇ 'ਚ ਰੱਖਤੀ ਜਾਂ ਉੱਪਰ ਲੁਕੋਤੀ ਛੱਤ ਤੇ, ਓਨਾ ਕੁ ਉਹਦਾ ਰੋਲ ਸੀ।
ਤੇ ਉਹ ਇਹਦੀ ਟ੍ਰੇਨਡ ਸੀ, ਮਾਸਟਰ ਸੀ ਇਸ ਚੀਜ਼ ਦੀ?
ਦੇਖੋ, ਜਦੋਂ ਬੱਚੇ ਨੂੰ ਜਿਹੋ ਜਿਹੀ ਡਾਇਰੈਕਸ਼ਨ ਆਪਾਂ ਦਿੰਦੇ ਆ, ਉਹੋ ਜਿਹਾ ਹੀ ਬੱਚਾ ਕੰਮ ਕਰ ਦਿੰਦਾ ਮਾਂ-ਬਾਪ ਦੇ ਕਹਿਣ ਤੇ।
ਠੀਕ ਹੈ ਸਰ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਇੱਥੇ ਮੌਜੂਦ ਹਾਂ ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰਾ ਗੋਰਖ ਧੰਦਾ ਚੱਲਦਾ ਸੀ। ਲੜਕੀ ਨੂੰ ਇੱਕ ਚਾਚਾ ਆਪਣੀ ਭਤੀਜੀ ਦਾ ਇਸਤੇਮਾਲ ਇਸ ਕਰਕੇ ਕਰਦਾ ਸੀ ਕਿ ਉਹ ਜਿਹੜਾ 2 ਨੰਬਰ ਦਾ ਮਾਲ ਹੈ ਉਸ ਨੂੰ ਟਿਕਾਣੇ ਲਗਾ ਸਕੇ, ਜਿਸ ਦੇ ਵਿੱਚ ਕਿ ਉਸ ਵੱਲੋਂ ਜਿਹੜੀ ਹੈਰੋਇਨ ਅਤੇ ਹੋਰ ਜਿਹੜੀਆਂ ਚੀਜ਼ਾਂ ਨੇ, ਜਿਸ ਨੂੰ ਅਸੀਂ ਕਿ ਚਿੱਟਾ ਵੀ ਕਹਿੰਦੇ ਆ, ਉਸ ਨੂੰ ਟਿਕਾਣੇ ਲਾਉਣ ਦਾ ਕੰਮ ਕਰਦੀ ਸੀ ਔਰ ਆਪਣੇ ਰਿਸ਼ਤੇਦਾਰਾਂ ਦੇ ਘਰਾਂ 'ਚ ਜਦੋਂ ਜਾਂਦੀ ਸੀ ਤੇ ਉੱਥੇ ਜਾ ਕੇ ਆਪਣਾ ਸਮਾਨ ਰੱਖ ਆਉਂਦੀ ਸੀ। ਉਸ ਤੋਂ ਬਾਅਦ ਸਮਾਨ ਰੱਖਣ ਤੋਂ ਬਾਅਦ ਉਸ ਸਮਾਨ ਨੂੰ ਲੋੜ ਪੈਣ ਦੇ ਉੱਤੇ ਕੱਢਿਆ ਜਾਂਦਾ ਸੀ ਤੇ ਉਸ ਤੋਂ ਬਾਅਦ ਇਸ ਦੀ ਸਪਲਾਈ ਕੀਤੀ ਜਾਂਦੀ ਸੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਡਰੱਗ ਨੂੰ ਹੋਰ ਵੱਡਾ ਕਰਨ ਵਾਸਤੇ ਇੱਕ ਕੈਮੀਕਲ ਵੀ ਜਿਹੜਾ ਹੈ ਉਹਨਾਂ ਕੋਲ ਮਿਲਿਆ ਹੈ, ਜਿਹਦੇ ਨਾਲ ਕਿ ਉਹ ਇਸ ਦੀ ਕੁਆਂਟੀਟੀ ਨੂੰ ਵਧਾਉਂਦੇ ਸਨ ਤੇ ਆਸ-ਪਾਸ ਦੇ ਇਲਾਕਿਆਂ 'ਚ ਦਿੰਦੇ ਸਨ। ਔਰ ਸਭ ਤੋਂ ਵੱਡੀ ਗੱਲ ਹੈ ਕਿ ਕ੍ਰਾਸ ਬਾਰਡਰ ਸਮਗਲਿੰਗ ਜਿਹੜੀ ਹੈ ਇਸ ਦੇ ਵਿੱਚ ਸਾਹਮਣੇ ਆਈ ਹੈ ਔਰ ਪਾਕਿਸਤਾਨ ਤੋਂ ਜਿਹੜਾ ਹੈ ਸਮਾਨ ਸਾਰਾ ਇੱਥੇ ਆਇਆ ਹੈ ਔਰ ਉਸ ਨੂੰ ਜਿਹੜਾ ਹੈ ਇਸ ਤੇ ਸਪਲਾਈ ਕੀਤਾ ਜਾਣਾ ਸੀ। ਔਰ 26 ਪਰਚੇ ਇੱਕ ਵਿਅਕਤੀ ਦੇ ਉੱਤੇ ਦਰਜ ਹੈ। ਮਹਿਜ਼ 3 ਮਹੀਨੇ ਪਹਿਲੇ ਜ਼ਮਾਨਤ ਤੋਂ ਬਾਹਰ ਆਉਂਦਾ ਹੈ ਤਾਂ ਉਸ ਤੋਂ ਬਾਅਦ ਇਸ ਧੰਦੇ ਨੂੰ ਫੇਰ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ ਇੱਕ ਵੱਡੇ ਨੈਕਸਸ ਦਾ ਪਰਦਾਫਾਸ਼ ਅੰਮ੍ਰਿਤਸਰ ਪੁਲਿਸ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਫਿਲਹਾਲ ਤਿੰਨ ਦੋਸ਼ੀ ਕਾਬੂ ਕੀਤੇ ਗਏ ਨੇ ਤੇ ਇੱਕ ਦੋਸ਼ੀ ਹਾਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪਰ ਚਾਚਾ ਭਤੀਜੀ ਵੱਲੋਂ ਚਲਾਏ ਜਾ ਰਹੇ ਦੇਸ਼ ਪੱਧਰੀ ਇਸ ਨੈਕਸਸ ਦਾ ਪਰਦਾਫਾਸ਼ ਪੁਲਿਸ ਵੱਲੋਂ ਕੀਤਾ ਗਿਆ ਹੈ ਤੇ ਇਸ ਬਾਬਤ ਜਿਹੜਾ ਹੈ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਵੀ ਟਵੀਟ ਕੀਤੇ ਗਏ ਨੇ ਅਤੇ ਪੁਲਿਸ ਕਮਿਸ਼ਨਰ ਦੀ ਇੱਕ ਵੱਡੀ ਕਾਮਯਾਬੀ ਹੈ ਕਿ ਇੱਕ ਛੋਟਾ ਜਿਹਾ ਇਲਾਕਾ, ਅਗਰ ਕਹੀਏ ਇਸਲਾਮਾਬਾਦ ਇੱਕ ਬਹੁਤ ਛੋਟਾ ਜਿਹਾ ਇਲਾਕਾ ਹੈ, ਉਹ ਥੋੜ੍ਹਾ ਸਲਮ ਇਲਾਕਾ ਮੰਨਿਆ ਜਾਂਦਾ ਹੈ, ਉੱਥੇ ਇਹ ਲੋਕ ਰਹਿੰਦੇ ਸੀ। ਇਸ ਕਰਕੇ ਉੱਥੇ ਰਹਿੰਦੇ ਸੀ ਕਿ ਸਾਡੇ ਤੇ ਕੋਈ ਸ਼ੱਕ ਨਾ ਕਰ ਸਕੇ ਔਰ ਖਾਸ ਕਰਕੇ ਲੜਕੀ ਨੂੰ ਇੱਕ ਤਰ੍ਹਾਂ ਦਾ ਹਥਿਆਰ ਬਣਾਇਆ ਜਾਂਦਾ ਸੀ, ਧਾਰ ਬਣਾਇਆ ਜਾਂਦਾ ਸੀ ਤਾਂ ਕਿ ਲੜਕੀ ਤੇ ਕੋਈ ਸ਼ੱਕ ਨਹੀਂ ਕਰਦਾ। ਇਸ ਕਰਕੇ ਲੜਕੀ ਨੂੰ ਇਨਵੋਲਵ ਕੀਤਾ ਗਿਆ ਤਾਂ ਕਿ ਸਮਾਨ ਨੂੰ ਟਿਕਾਣੇ ਲਗਾ ਸਕੇ ਔਰ ਇਸ ਪੂਰੇ ਗੋਰਖ ਧੰਦੇ ਦਾ ਪਰਦਾਫਾਸ਼ ਪੁਲਿਸ ਵੱਲੋਂ ਕੀਤਾ ਗਿਆ ਹੈ। ਵੱਡੀ ਕਾਮਯਾਬੀ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਬੀਤੇ ਕੁਝ ਸਮੇਂ ਦੇ ਵਿੱਚ ਜੋ ਵਾਰਦਾਤਾਂ ਜਾਂ ਜਿਸ ਤਰ੍ਹਾਂ ਦੀ ਰਿਕਵਰੀਜ਼ ਹੋ ਰਹੀਆਂ ਨੇ, ਇਹ ਤੋਂ ਇੱਕ ਖਤਰੇ ਦੀ ਘੰਟੀ ਵੀ ਹੈ ਜਿਹਦੇ ਤੇ ਲਗਾਮ ਲਗਾਉਣ ਵਾਸਤੇ ਪੁਲਿਸ ਤਿਆਰ ਹੈ। ਲੇਕਿਨ ਹਾਲੇ ਵੀ ਬਹੁਤ ਸਾਰੀ ਇਸ ਤਰ੍ਹਾਂ ਦੀਆਂ ਮੱਛੀਆਂ ਨੇ ਜਿਹੜੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜਿਨ੍ਹਾਂ ਨੂੰ ਕਿ ਫੜਨ ਦੀ ਲੋੜ ਹੈ। ਫਿਲਹਾਲ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਵੱਲੋਂ ਮਿਲੀ ਹੈ, ਜਿਸ ਦੀ ਇੱਕ ਡਿਟੇਲਡ ਰਿਪੋਰਟ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.